ਹੈਲੋ ਜੀ, ਸਤਿ ਸ਼੍ਰੀ ਅਕਾਲ, welcome to Ajmera Fashion. Ajmera Fashion ਦੇ YouTube channel ਦੇ ਵਿੱਚ ਤੁਹਾਡਾ ਸਾਰਿਆਂ ਦਾ ਦਿਲੋਂ welcome ਹੈ। I hope ਤੁਸੀਂ ਸਾਰੇ ਵੈਲ ਐਂਡ ਗੁੱਡ, ਵਧੀਆ ਹੋਵੋਗੇ। ਹਰ ਟਾਈਮ ਤੁਸੀਂ ਆਪਣੇ ਕਾਫੀ ਸਾਰੇ ਕਲੈਕਸ਼ਨਸ ਦੇਖਦੇ ਹੋ, ਭਾਵੇਂ ਉਹ ਸੂਟ ਹੋਵੇ, ਕੁੜਤੀ ਹੋਵੇ ਜਾਂ ਮੈਨਸ ਵੇਅਰ ਜਾਂ ਕਿਡਸ ਵੇਅਰ। ਅੱਜ ਆਪਾਂ ਕੋਈ ਕਲੈਕਸ਼ਨ ਨਹੀਂ ਦਿਖਾਉਂਦੇ, ਅੱਜ ਤੁਹਾਨੂੰ ਮਿਲਾਵਾਂਗੇ ਆਪਣੇ ਬਹੁਤ ਹੀ ਪਿਆਰੇ ਜਿਹੇ ਕਸਟਮਰਸ ਦੇ ਨਾਲ। ਆਪਣੇ ਕੋਲ ਦੋ ਸਰ ਨੇ ਜਿਹੜੇ ਕਿ ਨਹੀਂ, ਮੈਂ ਨਹੀਂ ਦੱਸਦੀ, ਉਹਨਾਂ ਤੋਂ ਹੀ ਪੁੱਛਾਂਗੇ। ਆਓ ਚੱਲਦੇ ਹਾਂ। ਹੈਲੋ ਸਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕਿਵੇਂ ਹੋ ਸਰ?
ਬਹੁਤ ਵਧੀਆ ਜੀ,
ਸੋਹਣੇ, ਚੰਗੇ?
ਬਹੁਤ ਵਧੀਆ ਜੀ।
ਸਰ, ਕਿੱਥੋਂ ਆਏ ਹੋ, ਪਹਿਲਾਂ ਤਾਂ ਇਹੀ ਦੱਸੋ।
ਸਰ ਮੈਂ ਦੀਦੀ ਆਇਆ ਜੀ ਸਿਟੀ ਕਪੂਰਥਲੇ ਤੋਂ, ਪੰਜਾਬ ਤੋਂ ਜੀ, ਜੋ ਜਲੰਧਰ ਤੋਂ ਵੀਹ ਕਿਲੋਮੀਟਰ ਅੱਗੇ ਹੈ ਜੀ,
ਪੰਜਾਬ, ਨੀਅਰ ਬਾਈ ਜਲੰਧਰ। ਸਰ ਤੁਸੀਂ?
ਅੰਮ੍ਰਿਤਸਰ ਤੋਂ।
ਅੰਮ੍ਰਿਤਸਰ, golden temple,
ਹਾਂਜੀ,
ਬਿਲਕੁਲ।
golden temple, wow. ਕਿਉਂਕਿ ਸਰ ਅੰਮ੍ਰਿਤਸਰ ਵੀ ਕਹਿੰਦੇ ਨਾ ਸ਼ਾਇਦ ਅੰਮ੍ਰਿਤਸਰ ਨੂੰ।
ਹਾਂ, ਅੰਮ੍ਰਿਤਸਰ
ਅੰਮ੍ਰਿਤਸਰ, ਹਾਂ, ਅੰਮ੍ਰਿਤਸਰ ਦਾ ਨਾਮ ਆਉਂਦਾ ਹੀ ਸਭ ਤੋਂ ਪਹਿਲਾਂ ਮਾਈਂਡ 'ਚ ਉਹੀ ਆਉਂਦਾ ਹੈ, ਹਰਮੰਦਰ ਸਾਹਿਬ।
ਤੇ ਨਾਲ ਹੀ ਦਰਬਾਰ ਸਾਹਿਬ ਗੋਲਡਨ ਟੈਂਪਲ ਦੀ ਗੱਲ ਹੋਏਗੀ ਪਹਿਲਾਂ ਹੀ।
ਉਹੀ, ਬਿਲਕੁਲ ਸਰ, ਉਹ ਮਾਈਂਡ 'ਚ ਉਹੀ ਆਉਂਦਾ ਹੈ, ਹਰਮੰਦਰ ਸਾਹਿਬ।
ਹਾਂਜੀ,
ਸਰ, ਕਿੰਨੇ ਟਾਈਮ ਤੋਂ ਬਿਜ਼ਨਸ ਕਰ ਰਹੇ ਹੋ?
ਬਿਜ਼ਨਸ ਮੈਨੂੰ ਜੀ ਕੋਈ ਵੀਹ ਈਅਰ ਹੋ ਗਿਆ ਜੀ।
ਵੀਹ ਇਅਰਸ।
ਹਾਂਜੀ ਜੀ।
ਤੇ ਤੁਹਾਨੂੰ ਸਰ?
ਉੱਪਰ ਮੇਰਾ ਸਕੂਲ ਸੀਗਾ ਜੀ, ਥੱਲੇ ਮੇਰੀ ਦੁਕਾਨ ਸੀ ਜੀ, ਉਦੋਂ ਦਾ ਬਿਜ਼ਨਸ ਕਰਦਾ ਸਿਕਸ ਕਲਾਸ ਪੜ੍ਹਦਾ ਹੁੰਦਾ ਜੀ ਮੈਂ।
ਹਾਂਜੀ। ਅੱਛਾ, ਜਦੋਂ ਤੁਸੀਂ ਸਿਕਸ ਸਟੈਂਡਰਡ ਤੇ ਸੀਗੇ ਉਸ ਟਾਈਮ ਤੋਂ ਬਿਜ਼ਨਸ ਕਰ ਰਹੇ ਹੋ।
ਬਿਲਕੁਲ ਜੀ, ਹਾਂ ਬਿਜ਼ਨਸ ਕਰ ਰਿਹਾ। ਹਾਂਜੀ, ਸਟਾਲ ਲਾ ਕੇ ਬਾਅਦ।
ਸਰ ਬੱਚੇ ਨੂੰ ਸਰ ਬੱਚੇ ਨੂੰ ਪਤਾ ਨਹੀਂ ਹੁੰਦਾ ਆਪਾਂ ਨੂੰ ਲਿਖਣਾ ਕੀ ਕੁਝ ਹੈ, ਉਸ ਟਾਈਮ ਤੋਂ ਤੁਸੀਂ ਬਿਜ਼ਨਸ ਕਰ ਰਹੇ ਹੋ।
ਹਾਂਜੀ, ਉਸ ਟਾਈਮ ਤੋਂ। ਹਾਂਜੀ ਬਿਲਕੁਲ ਜੀ।
ਨਹੀਂ ਨਹੀਂ, ਛੇਵੀਂ ਚ ਲਿਖਣਾ ਤੇ ਆ ਜਾਂਦਾ ਚੰਗੀ ਤਰ੍ਹਾਂ।
ਨਹੀਂ ਆ ਜਾਂਦਾ, ਨਹੀਂ ਲਾਈਨ ਵੀ ਆਉਂਦੀ ਹੈ ਜੀ, ਜਦੋਂ ਆਹ ਲਾਈਨ ਪੇਟ ਆ ਨਾ, ਸਭ ਕੁਝ ਪੇਟ
ਨਹੀਂ ਨਹੀਂ ਸਰ, ਲਾਈਨ ਤਾਂ ਨਹੀਂ ਆਉਂਦੀ।
ਹਾਂ, ਇਹ ਸਿਖਾ ਦਿੰਦਾ ਹੈ।
ਕਰਵਾਉਂਦਾ ਹੈ, ਪੇਟ ਸਿਖਾ ਜਾਂਦਾ ਹੈ।
ਗੱਲ ਤਾਂ ਸਹੀ ਹੈ ਸਰ।
ਹਾਂ ਬਿਲਕੁਲ
ਤੇ ਫਿਰ ਕੁਝ ਹੁੰਦਾ ਨਾ ਕਿ ਫੈਮਿਲੀ ਵਾਸਤੇ ਕਰਨਾ ਪੈਂਦਾ ਹੈ, ਕਾਫੀ ਵਾਰੀ ਸਪੋਰਟ ਨਹੀਂ ਹੁੰਦਾ, ਕਾਫੀ ਵਾਰੀ ਆਪਾਂ ਨੂੰ ਲੱਗਦਾ ਹੈ ਕਿ ਆਪਾਂ ਨੂੰ ਆਪਣੇ ਵਾਸਤੇ ਕੁਝ ਕਰਨਾ ਹੈ, ਇੱਕ ਮੋਟੀਵੇਸ਼ਨ ਵੀ ਹੋ ਜਾਂਦਾ ਹੈ।
ਬਿਲਕੁਲ ਬਿਲਕੁਲ ਜੀ ਬਿਲਕੁਲ।
ਤੇ ਸਰ ਤੁਹਾਨੂੰ ਵੀ ਇੰਨਾ ਹੀ ਟਾਈਮ ਹੋ ਗਿਆ?
ਹਾਂਜੀ, ਮੈਨੂੰ ਇੱਕੀ ਸਾਲ ਹੋ ਗਏ।
ਤਾਂ ਇੱਕ ਸਾਲ ਹੀ ਹੈ ਸਰ, ਘਾਟਾ ਵਾਧਾ ਕਰ ਲਿਆ ਸਰ ਤੁਸੀਂ।
ਹਾਂਜੀ ਹਾਂਜੀ
ਤੁਸੀਂ ਫਰੈਂਡ ਹੋ ਸਰ?
ਹਾਂਜੀ ਹਾਂਜੀ, ਦੋਸਤ।
ਓਕੇ, ਨਾਲ ਹੀ ਪੜ੍ਹਦੇ ਸੀਗੇ
ਨਹੀਂ
ਨਹੀਂ,
ਤਾਂ?
ਬਸ ਬਿਜ਼ਨਸ ਤੇ ਜਿੱਦਾਂ ਅਸੀਂ ਸ਼ਾਪਿੰਗ ਕਰਨ ਜਾਂਦੇ ਸੀ ਦੋਨੇ, ਪਰਚੇਸਿੰਗ ਕਰਦੇ ਸੀ ਨਾ ਜੀ, ਉਦੋਂ ਫਿਰ ਮਿਲਾਪ ਹੋ ਗਿਆ ਦੋਨਾਂ ਦਾ ਜੀ।
ਪਰਚੇਸਿੰਗ ਜਦੋਂ ਕਰਦੇ ਹਾਂ
ਓਕੇ, ਫਿਰ ਉਸ ਤੋਂ ਬਾਅਦ ਤੁਸੀਂ
ਸਾਨੂੰ ਪੰਦਰਾਂ ਸਾਲ ਇਕੱਠਿਆਂ ਨੂੰ ਹੋ ਗਿਆ ਜੀ ਦੋਨਾਂ ਨੂੰ, ਪੰਦਰਾਂ ਸੋਲਾਂ
ਪੰਦਰਾਂ ਸਾਲ।
ਪੰਦਰਾਂ ਸਾਲ ਤੋਂ ਹੀ ਇਕੱਠੇ ਪਰਚੇਜ਼ ਕਰ ਰਹੇ ਹਾਂ।
ਇਕੱਠਿਆਂ ਨੂੰ। ਦਿੱਲੀ, ਬੰਬੇ, ਸੂਰਤ, ਹਰ ਜਗ੍ਹਾ ਤੇ ਪਰਚੇਸਿੰਗ ਸਾਡੀ ਇਕੱਠੀ ਆ।
ਅਹਿਮਦਾਬਾਦ,
ਦੁਬਈ ਤੱਕ ਵੀ ਅਸੀਂ ਇਕੱਠੇ ਗਏ ਹੋਏ ਆ ਜੀ।
ਵਾਓ, ਸੱਚੀ ਫਰੈਂਡਸ਼ਿਪ ਹੋਵੇ ਤਾਂ ਇਸ ਤਰ੍ਹਾਂ ਦੀ ਹੋਵੇ, ਨਾ ਤਾਂ ਹੋਵੇ ਹੀ ਨਾ।
ਸਾਰੀ ਫੈਮਿਲੀ।
ਸੱਚੀ ਸਰ, ਬਹੁਤ ਵਧੀਆ ਲੱਗਿਆ ਇਹ ਸੁਣ ਕੇ। ਤੇ ਹੁਣ ਤੁਸੀਂ ਕਿਹੜੇ ਕਿਹੜੇ ਚੀਜ਼ ਦਾ ਬਿਜ਼ਨਸ ਕਰ ਰਹੇ ਹੋ, ਮਤਲਬ ਕਿਹੜੇ ਕਿਹੜੇ ਪ੍ਰੋਡਕਟ ਨੇ ਤੁਹਾਡੇ ਕੋਲ?
ਸਾਡੇ ਕੋਲ ਜੈਂਟਸ ਦੇ ਹੈਗੇ ਜੀ, ਬॉयਜ਼ ਦੇ ਔਰ ਗਰਲਸ ਦੇ।
ਹੂੰ ਹੂੰ ਓਕੇ, ਤੇ ਲੇਡੀਜ਼ ਵੇਅਰ ਵੀ?
ਹਾਂਜੀ, ਲੇਡੀਜ਼ ਵੀ ਹੈ।
ਲੇਡੀਜ਼, ਹਾਂਜੀ।
ਹਾਂਜੀ
ਕੁੜ ਕੁੜਤੀ ਤੇ ਸੂਟ ਲੇਡੀਜ਼ ਦਾ ਮੇਨ ਮੇਨ ਨੂੰ ਸਟਾਰਟ ਕੀਤਾ ਨਵਾਂ,
ਓਕੇ, ਤੁਹਾਡੇ ਕੋਲ ਵੀ ਸੇਮ ਹੀ ਹੈ? ਹਾਂਜੀ, ਓਕੇ। ਤੇ ਸਰ ਹੁਣ ਤਾਂ ਤੁਹਾਡੇ ਆਪਦੀ ਸ਼ਾਪ ਹੋਊਗੀ। ਤੇ ਸਰ ਅੱਛਾ, ਪਹਿਲਾਂ ਵੀ ਆਪਣੇ ਸੀ।
ਹਾਂਜੀ, ਪਹਿਲਾਂ ਵੀ ਆਪਣੀ ਸੀ ਜੀ, ਪਹਿਲਾਂ ਵੀ ਆਪਣੀ ਸੀ। ਉਦੋਂ ਵੀ ਰੀਜ਼ਨ ਕੀ, ਉਦੋਂ ਸਾਡੇ ਕੋਲ ਥੋੜਾ ਜਿਹਾ ਪੂੰਜੀ ਜਿਹਨੂੰ ਕਹਿੰਦੇ ਆਪਾਂ, ਉਦੋਂ ਘੱਟ ਸੀਗੀ, ਉਦੋਂ ਸਟਾਲ ਦੇ ਅਕੋਰਡਿੰਗ ਕੀਤਾ ਜੀ।
ਹਾਂਜੀ ਸਰ, ਹਾਂਜੀ
ਉਸ ਸਮੇਂ ਉਦੋਂ ਬਹੁਤ ਅੱਛਾ ਸੀਗਾ ਜੀ।
ਜੀ ਸਰ,
ਹਾਂਜੀ, ਕਸਟਮਰ ਵੀ ਅੱਛੇ ਸੀਗੇ, ਕੁਝ ਜੁੜਦੇ ਗਏ ਸਮੇਂ ਦੇ ਅਕੋਰਡਿੰਗ, ਕੁਝ ਪੜ੍ਹਾਈ ਦੇ ਨਾਲ ਨਾਲ ਕੁਝ ਮੈਂ ਕਵਰ ਕਰਦਾ ਗਿਆ ਉਹਨਾਂ ਨੂੰ, ਉਹ ਅੱਛੇ ਮੇਰੇ ਕਸਟਮਰ ਜੁੜਦੇ ਗਏ, ਉਹਨਾਂ ਫਿਰ ਪਰਮਾਤਮਾ ਨੇ ਬਹੁਤ ਸਾਥ ਮੇਰਾ ਦਿੱਤਾ ਜੀ।
ਸਹੀ ਗੱਲ ਹੈ ਸਰ, ਸਹੀ ਹੈ ਸਰ, ਉਹ ਤਾਂ ਹੈ ਹੀ ਸਰ।
ਨਾਲ ਐਡ ਔਨ ਹੋਈ ਗਿਆ ਨਾ ਅੱਗੋਂ ਅੱਗੋਂ। ਠੀਕ ਠੀਕ,
ਤੇ ਜਿਵੇਂ ਕਸਟਮਰ ਐਡ ਔਨ ਹੋਏਗੇ, ਤੁਸੀਂ ਕਲੈਕਸ਼ਨ ਐਡ ਔਨ ਕਰਦੇ ਗਏ।
ਹਾਂਜੀ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਤੇ ਹੁਣ ਸਰ ਕੀ ਕੁਝ ਪਰਚੇਸ ਕਰ ਲਿਆ?
ਅੱਜ ਅਸੀਂ ਜੀ ਗਰਲਸ ਦੀ ਆਈਟਮਾਂ ਵੀ ਲਈਆਂ ਵਾ ਜੀ ਔਰ ਕੁੜਤੀ ਵਗੈਰਾ ਵੀ ਲਈ ਹੈਗੀ ਹੈ ਜੀ, ਜੋ ਕਿ ਕਾਫੀ ਅੱਛੀਆਂ ਆਈਟਮਾਂ ਸਾਨੂੰ ਮੋਸਟਲੀ ਮਿਲ ਗਈਆਂ ਵਾ।
ਹੂੰ ਹੂੰ
ਜੋ ਹੀ ਸੋਚਿਆ ਸੀ ਉਨ ਤੋਂ ਚਲੋ ਅੱਛਾ ਹੀ ਮਿਲਿਆ ਵਾ, ਪਰ ਥੋੜਾ ਮਿਲਿਆ ਪਰ ਅੱਛਾ ਮਿਲ ਗਿਆ।
ਹੂੰ ਹੂੰ
ਕੰਪਲੀਟ ਸੂਟ ਲਏ ਹੈ ਮੇਨ
ਹਾਂ ਸਰ, ਅੱਛਾ ਚਲੋ
ਹਾਂਜੀ ਹਾਂਜੀ
ਥ੍ਰੀ ਪੀਸ।
ਵਧੀਆ ਹੈ ਸਰ।
ਹਾਂਜੀ
ਤੇ ਜਿਹੜੇ ਆਪਣੇ ਦੁਪੱਟੇ ਚੁੰਨੀ ਆਪਾਂ ਕਹਿੰਦੇ ਆ, ਉਹਦੀ ਲੈਂਥ ਵੈਂਥ ਤੁਹਾਨੂੰ ਪ੍ਰੋਪਰ ਮਿਲ ਗਈ?
ਹਾਂਜੀ ਠੀਕ, ਬਿਲਕੁਲ ਠੀਕ ਹੈ, ਸੈੱਟ ਪੂਰਾ ਜੀ, ਪ੍ਰੋਪਰ ਸੈੱਟ ਹੈ।
ਤੇ ਸਰ ਤੁਸੀਂ ਪੰਜਾਬ, ਜਲੰਧਰ, ਅੰਮ੍ਰਿਤਸਰ ਤੋਂ ਸੂਰਤ ਕਿਵੇਂ ਪਹੁੰਚੇ?
ਅਸੀਂ ਦੇਖੋ ਜੀ, ਕਾਰਨ ਕੀ ਹੈ ਜੀ, ਇੱਕ ਨਾ ਆਪਣਾ YouTube ਤੇ ਚੈਨਲ ਤੁਹਾਡਾ ਅਜਮੇਰਾ ਦਾ, ਮੇਰਾ ਮਨ ਸੀ ਇੱਕ ਵਾਰ ਮੈਮ ਨੂੰ ਜਾ ਕੇ ਮਿਲ ਕੇ ਜ਼ਰੂਰ ਆਉਣਾ ਵਾ, ਦੇਖ ਕੇ ਉਹਨਾਂ ਦੀ ਕੁਆਲਿਟੀ ਕੀ ਹੈ, ਉਹਨਾਂ ਦਾ ਮਟੀਰੀਅਲਸ ਕੀ ਹੈ।
ਹਾਂਜੀ ਸਰ, ਹਾਂਜੀ ਜੀ ਸਰ,
ਮੇਰੇ ਮੰਦਰ ਅੰਦਰ ਚਾਅ ਸੀ ਇੱਕ ਇੱਕ ਵਾਰ ਜਾਣਾ ਜ਼ਰੂਰ ਹੈ, ਜੋ ਮਰਜ਼ੀ ਹੋ ਜਾਏ ਬਸ।
ਜੀ ਸਰ, ਤਾਂ ਕਰਕੇ ਤੁਸੀਂ ਆਏ।
ਹਾਂਜੀ, ਬੱਚਿਆਂ ਦੇ ਪੇਪਰ ਖਤਮ ਹੋਏ ਜਸਟ, ਤੁਸੀਂ ਯਕੀਨ ਮੰਨਿਓ ਜਸਟ ਹੋਏ ਨਾ, ਤੇ ਮੈਂ ਕਿਹਾ ਨਹੀਂ, ਮੈਂ ਇਹਨੂੰ ਕਿਹਾ, ਮੈਂ ਕਿਹਾ ਟਿਕਟ ਕਰਾ ਚੱਲ ਯਾਰ, ਚੱਲੀਏ ਆਪਾਂ।
ਹਾਂ ਹਾਂਜੀ ਸਰ, ਹੁਣੇ ਹੀ ਹੋਏ ਹੈ। ਹਾਂਜੀ,
ਇਹਦੇ ਬ੍ਰਦਰ ਨੇ ਟਿਕਟ ਕੀਤੀ ਤੇ ਜਸਟ ਅਸੀਂ ਇੱਥੇ ਆ ਗਏ, ਬਸ ਇਹ ਗੱਲ ਹੈ।
ਚਲੋ ਫਿਰ ਵਾਪਸੀ ਕਦੋਂ ਦੀ?
ਐਕਚੁਅਲੀ ਅਸੀਂ ਕੁਆਲਿਟੀ ਦੇ ਸ਼ੌਕੀਨ ਆ, ਕੁਆਲਿਟੀ ਕਰਕੇ ਹੀ ਤੁਹਾਡੀ ਦੇਖਣ ਆਏ ਵੀ ਤੁਹਾਡੀ ਕੁਆਲਿਟੀ ਹੈਗੀ ਵੀ ਹੈ ਕਿ YouTube ਤੇ ਐਡ ਹੈ।
ਜੀ ਸਰ, ਜੀ ਸਰ। ਤਾਂ ਸਰ ਕੀ ਲੱਗਿਆ
ਹਾਂ, ਨਹੀਂ ਠੀਕ ਹੈ, ਦੇਖਣ ਹੈਗੀ ਕੁਆਲਿਟੀ, ਹਾਂ।
ਹੈ ਸਰ? ਕੁਆਲਿਟੀ ਤਾਂ ਮਿਲ ਹੀ ਜਾਂਦੀ ਹੈ ਸਰ। ਐਕਚੁਅਲੀ ਅਜਮੇਰਾ ਫੈਸ਼ਨ ਨੂੰ ਲੋਕੀ ਸਿਰਫ ਇਸੇ ਵਾਸਤੇ ਜਾਣਦੇ ਨੇ ਕਿਉਂਕਿ ਇੱਥੇ ਕੁਆਲਿਟੀ ਵਧੀਆ ਮਿਲਦੀ ਹੈ। ਤੇ ਸਰ ਰੇਂਜ ਤਾਂ ਆਪਾਂ ਪੰਜਾਬ 'ਚ ਵੀ ਜੇ ਕਲੈਕਸ਼ਨ ਲੈਣ ਲੱਗੀਏ ਤਾਂ ਹੋ ਸਕਦਾ ਹੈ ਦੋ ਰੁਪਏ ਘੱਟ ਮਿਲ ਜਾਵੇ, ਬਟ ਉਹ ਪ੍ਰੀਮੀਅਮ ਕੁਆਲਿਟੀ ਨਹੀਂ ਮਿਲਦੀ, ਤਾਂ ਮੇਨ ਪ੍ਰੋਬਲਮ ਆਪਾਂ ਨੂੰ ਉਹੀ ਹੋ ਜਾਂਦੀ ਹੈ।
ਬਿਲਕੁਲ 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 ਜੀ,
ਤੇ ਸਰ ਫਿਰ ਕਿਵੇਂ ਲੱਗਿਆ ਅਜਮੇਰਾ ਫੈਸ਼ਨ ਵਿਜ਼ਿਟ ਕਰਕੇ?
ਬਹੁਤ ਅੱਛਾ ਲੱਗਾ ਵਿਜ਼ਿਟ ਕਰਕੇ ਜੀ। ਔਰ ਮੈਂ ਤਾਂ ਇਹੀ ਕਹਾਂਗਾ ਸਾਰੇ ਦੋਸਤਾਂ ਨੂੰ ਵੀ ਇੱਕ ਵਾਰ ਜ਼ਰੂਰ ਆ ਕੇ ਦੇਖੋ, ਵੀ ਤੁਹਾਨੂੰ ਪਤਾ ਲੱਗੇਗਾ ਵੀ ਕੀ ਕੁਆਲਿਟੀ ਹੈ, ਕੀ ਮਟੀਰੀਅਲਸ ਹੈਗਾ ਵਾ, ਤੁਹਾਨੂੰ ਆਪਣੇ ਆਪ ਕਲੀਅਰ ਹੋ ਜਾਏਗਾ, ਪਿਕਚਰ ਸਾਫ਼ ਹੋ ਜਾਏਗੀ ਤੁਹਾਡੀ ਸਾਰੀ ਜੀ।
ਬਿਲਕੁਲ ਸਰ।
ਹਾਂਜੀ
ਤੇ ਸਰ ਉਵੇਂ ਵੀ ਅਜਮੇਰਾ ਬਹੁਤ ਵੱਡਾ ਹੈ, ਬਹੁਤ ਜ਼ਿਆਦਾ ਵੱਡਾ ਹੈ, ਘੁੰਮਦੇ ਘੁੰਮਦੇ ਟਾਈਮ ਲੱਗ ਜਾਂਦਾ ਹੈ।
ਹਾਂਜੀ, ਬਿਲਕੁਲ ਜੀ, ਬਿਲਕੁਲ। ਹਾਂਜੀ, ਨਾਲੇ ਜਿਹੜੇ ਨਾ ਤੁਹਾਡੇ ਵੈਸੇ ਨਾ ਤੁਸੀਂ ਸਟਾਫ ਆ ਨਾ ਐਂਡ
ਹਾਂਜੀ,
ਕੋਆਪਰੇਟਿਵ।
ਕੋਆਪਰੇਟ ਬਹੁਤ ਕਰਦੇ ਆ ਜੀ। ਮਤਲਬ ਇਹ ਨਹੀਂ ਆ ਵੀ ਮੈਂ ਤੁਹਾਡੇ ਕੋਲ ਗਿਆ, ਤੁਸੀਂ ਹੋਰ ਤਰੀਕੇ ਨਾਲ ਬੋਲਣ ਦੇ, ਹੋਰ ਤਰੀਕੇ ਨੋ, ਹਰ ਕੋਈ ਮਿੱਠਾ ਪਿਆਰਾ, ਮਤਲਬ ਜੋ ਕਹਿੰਦੇ ਨਾ ਵੀ ਸੂਰਤ ਵਾਲੇ ਬਿਜ਼ਨਸ ਵਿੱਚ ਅੱਗੇ ਆ,
ਬਹੁਤ ਜ਼ਿਆਦਾ।
ਹੂੰ
ਜੀ
ਇਹ ਤਾਂ ਪੰਜਾਬ ਵਾਲੇ ਥੋੜੇ ਪਿੱਛੇ ਇਸ ਗੱਲ ਤੋਂ, ਇਹ ਸਿੱਖਣ ਨੂੰ ਮਿਲ ਗਿਆ ਅੱਜ।
ਹੂੰ ਹਾਂ,
ਜੀ ਸਰ,
ਸਰ ਸੱਚੀ ਗੱਲ ਦੱਸਾਂ ਜੀ।
ਪੰਜਾਬ ਵਾਲਿਆਂ ਨੂੰ ਗੁੱਸਾ ਜਲਦੀ ਆ ਜਾਂਦਾ, ਸੂਰਤ ਵਾਲਿਆਂ ਨੂੰ ਨਹੀਂ ਆਉਂਦਾ।
ਜੀ ਸਰ। ਨਹੀਂ ਸਰ, ਗੁੱਸਾ ਕਰਨ ਦੇ ਨਾਲ ਕੰਮ ਨਹੀਂ ਹੁੰਦਾ ਨਾ ਸਰ।
ਹਾਂ
ਬਿਲਕੁਲ
ਅੱਜ ਆਪਾਂ ਬਿਜ਼ਨਸ ਕਰਨ ਲੱਗੇ ਆ, ਉਹਦੇ ਵਿੱਚ ਆਪਾਂ ਨੂੰ ਹਰ ਇੱਕ ਚੀਜ਼ ਤੇ ਫੋਕਸ ਕਰਨਾ ਪੈਂਦਾ ਹੈ, ਤੇ ਸਭ ਤੋਂ ਪਹਿਲਾਂ ਆਪਣੇ ਬਿਹੇਵੀਅਰ ਤੇ।
ਬਿਲਕੁਲ ਜੀ,
ਜਦੋਂ ਆਪਾਂ ਮਿੱਠਾ ਬੋਲਦੇ ਆ ਨਾ, ਉਹ ਸਰ ਇੱਕ ਸਾਡੇ ਕਹਿੰਦੇ ਸੀਗੇ, ਮੰਮੀ ਕਹਿੰਦੇ ਸੀ ਮੈਨੂੰ ਪਹਿਲਾਂ ਕਿ ਜਦੋਂ ਆਪਣੀ ਜ਼ੁਬਾਨ ਮਿੱਠੀ ਹੋਵੇ ਨਾ ਤਾਂ ਬੇਰ ਹੁੰਦੇ ਨਾ, ਬੋਰ ਜਿਹਨੂੰ ਆਪਾਂ ਕਹਿੰਦੇ ਆ, ਮਤਲਬ ਉਹਦੀ ਗੁਠਲੀਆਂ ਵਿਕ ਜਾਂਦੀਆਂ ਨੇ, ਬੇਰ ਤਾਂ ਤੁਸੀਂ ਛੱਡ ਦਿਓ।
ਬਿਲਕੁਲ ਜੀ ਜੀ ਬਿਲਕੁਲ ਬਿਲਕੁਲ ਵਿਕ ਜਾਂਦੀਆਂ, ਬਿਲਕੁਲ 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 ਜੀ ਬਿਲਕੁਲ।
ਤਾਂ ਉਹ ਸਾਰੀ ਚੀਜ਼ਾਂ ਹੋ ਜਾਂਦੀਆਂ ਨੇ ਤੇ ਬਿਜ਼ਨਸ ਦੇ ਵਿੱਚ ਮਿੱਠਾ ਬੋਲਣਾ ਹੀ ਪੈਂਦਾ ਹੈ। ਤੇ ਫਿਰ ਉਹਨਾਂ ਦਾ ਨੇਚਰ ਵੀ ਇਹੋ ਜਿਹਾ ਹੀ ਹੈ ਸਰ ਸਾਰਿਆਂ ਦਾ, ਸਭ ਦਾ ਕਾਮ ਨੇਚਰ ਹੈ, ਸਾਰੇ ਬਹੁਤ ਪੋਲਾਈਟ ਨੇਚਰ ਵਾਲੇ ਨੇ।
ਪਰ ਉੱਥੇ ਜਦੋਂ ਪੰਜਾਬ 'ਚ ਕੋਈ ਮਿੱਠਾ ਬੋਲਦਾ ਨਾ, ਉਹਨੂੰ ਕਹਿੰਦੇ ਜ਼ਿਆਦਾ ਮਿੱਠਾ ਗੁੰਨ ਦਿੱਤਾ, ਜ਼ਿਆਦਾ ਮਿੱਠਾ ਜੀ ਗੁੰਨ ਦਿੱਤਾ,
ਅੱਛਾ
ਇਹ ਬਟਰਿੰਗ ਕਰ ਰਿਹਾ ਹੈ ਸ਼ਾਇਦ।
ਇਹ ਬਟਰ ਬਟਰਿੰਗ ਵਰਡ ਬੋਲ ਦਿੰਦੇ ਉੱਥੇ।
ਹਾਂ ਹਾਂ,
ਅੱਛਾ, ਕਿਉਂਕਿ ਸਰ ਸਾਰੇ ਬੋਲਦੇ ਨਹੀਂ ਨਾ,
ਉਹਦੇ ਕੋਲ ਥੋੜਾ ਨੈਤਿਕ ਸੁਣਾ ਦਿੰਦਾ ਜੀ। ਹਾਂਜੀ, ਨਹੀਂ
ਨੈਗੇਟਿਵ ਲੈ ਜਾਂਦੀ ਨਾ।
ਸਾਰੇ ਨਹੀਂ ਬੋਲਦੇ ਨਾ, ਤਾਂ ਕਰਕੇ
ਨਹੀਂ ਬੋਲਦੇ।
ਹੂੰ
ਸਰ ਇੱਥੇ ਸਾਰੇ ਬੋਲਦੇ ਆ, ਇੱਥੇ ਸਾਰੇ ਸਾਰਿਆਂ ਦਾ ਨੇਚਰ ਸੇਮ ਹੈ। ਕਿਸੇ ਨੂੰ ਵੀ ਪੁੱਛ ਲਿਓ ਤੁਸੀਂ, ਕਿਸੇ ਨਾਲ ਵੀ ਗੱਲਬਾਤ ਕਰ ਲਿਓ, ਸਾਰੇ ਸੇਮ।
ਬਿਲਕੁਲ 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 ਜੀ।
ਤੇ ਸਰ ਫਿਰ ਨੈਕਸਟ ਟਾਈਮ ਕਦੋਂ ਵਿਜ਼ਿਟ ਕਰੋਗੇ?
ਜਦੋਂ ਦਾ ਹੁਕਮ ਹੋ ਗਿਆ ਜੀ ਨੀਲੀ ਛਤਰੀ ਵਾਲੇ ਦਾ।
ਹਾਂ, ਉਹ ਤਾਂ ਹੈ ਹੀ ਸਰ, ਬਿਲਕੁਲ।
ਹਾਂਜੀ
ਸਰ ਇੱਕ ਚੀਜ਼ ਮੈਂ ਤੁਹਾਨੂੰ ਕਹਿਣਾ ਚਾਹਾਂਗੀ, ਜੇ ਤੁਸੀਂ ਆਨਲਾਈਨ ਪਰਚੇਸਿੰਗ ਕਰਨਾ ਚਾਹੁੰਦੇ ਹੋ, ਤੁਸੀਂ ਪੀਡੀਐਫ ਮੰਗਾ ਸਕਦੇ ਹੋ।
ਜੀ,
ਆਪਣੇ ਨਾ ਪੀਡੀਐਫ ਹੁੰਦੇ ਆ, ਜਿਵੇਂ ਕਿ ਹੁਣ ਆਪਣਾ ਕਾਫੀ ਸਾਰਾ ਕਲੈਕਸ਼ਨ ਸਟਾਕ ਆਊਟ ਹੋ ਜਾਂਦਾ ਹੈ, ਕਾਫੀ ਵਾਰੀ ਹੋ ਜਾਂਦਾ ਹੈ, ਹਰ ਵੀਕ ਹੋ ਜਾਂਦਾ ਹੈ।
ਜੀ
ਤੇ ਸੂਟਾਂ ਦਾ ਕਾਊਂਟਰ ਤੇ ਕੁੜਤੀਆਂ ਦਾ ਕਾਊਂਟਰ ਇਹੋ ਜਿਹਾ ਹੈ, ਆਪਣੇ ਤੀਜੇ ਦਿਨ ਕਲੈਕਸ਼ਨ ਸੋਲਡ ਆਊਟ ਹੋ ਜਾਂਦਾ ਹੈ, ਕਿਉਂਕਿ ਆਪਣੇ ਕੋਲ ਸਰ ਇੰਨੇ ਸਾਰੇ ਕਸਟਮਰ ਹੈ ਆਲ ਓਵਰ ਇੰਡੀਆ ਦੇ ਤੇ ਫੋਰਨ ਕੰਟਰੀਜ਼ ਦੇ ਵੀ।
ਓਕੇ ਜੀ,
ਆਪਣਾ ਫੋਰਨ ਕੰਟਰੀ ਵੀ ਕਲੈਕਸ਼ਨ ਜਾਂਦਾ ਹੈ, ਦੁਬਈ, ਆਸਟ੍ਰੇਲੀਆ, ਯੂਕੇ, ਹਰ ਥਾਂ ਜਾਂਦਾ ਹੈ। ਤੇ ਫਿਰ ਉਹ ਆਨਲਾਈਨ ਪਰਚੇਸਿੰਗ ਕਰਦੇ ਨੇ।
ਓਕੇ,
ਤੁਸੀਂ ਪੀਡੀਐਫ ਮੰਗਾ ਕੇ ਸਿਲੈਕਟ ਕਰ ਸਕਦੇ ਹੋ, ਜਿਹੜੇ ਵੀ ਨਵੇਂ ਕਲੈਕਸ਼ਨ ਆਣਗੇ ਉਹਨਾਂ ਨੂੰ ਵੀਡੀਓ ਕਾਲ ਕਰਕੇ ਚੈੱਕ ਕਰ ਸਕਦੇ ਹੋ। ਜਿਵੇਂ ਤੁਹਾਨੂੰ ਪਿਓਰ ਕਾਟਨ ਚਾਹੀਦਾ ਹੈ, ਮਸਲੀਨ ਚਾਹੀਦਾ ਹੈ, ਜਾਂ ਫਿਰ ਤੁਹਾਨੂੰ ਜ਼ਰੀ ਵਰਕ ਦੇ ਕਲੈਕਸ਼ਨ ਚਾਹੀਦੇ ਨੇ, ਹੈਂਡ ਵਰਕ ਚਾਹੀਦਾ ਹੈ, ਉਹ ਸਾਰੇ ਤੁਹਾਨੂੰ ਕਲੈਕਸ਼ਨ ਦਿਖਾਣਗੇ ਵੀਡੀਓ ਕਾਲ ਦੇ ਨਾਲ।
ਠੀਕ ਹੈ, ਓਕੇ, ਠੀਕ ਹੈ, ਰਾਈਟ,
ਫਿਰ ਤੁਹਾਡੀ ਘਰੇ ਬੈਠੇ ਪਰਚੇਸਿੰਗ ਹੋ ਜਾਊ, ਤਾਂ ਉਹ ਵੀ ਤੁਹਾਨੂੰ ਬੈਨੀਫਿਟ ਰਹੂਗਾ ਨੈਕਸਟ ਟਾਈਮ ਵਾਸਤੇ। ਬਾਕੀ ਵਿਜ਼ਿਟ ਕਰੋਗੇ ਤਾਂ ਫਿਰ ਤਾਂ ਵਾਸਟ ਵੈਰਾਈਟੀ ਤੁਸੀਂ ਵੇਖ ਹੀ ਸਕਦੇ ਹੋ ਆ ਕੇ, ਹੈ ਨਾ ਸਰ?
ਬਿਲਕੁਲ ਬਿਲਕੁਲ ਜੀ ਬਿਲਕੁਲ, ਓਕੇ
ਚਲੋ ਵਧੀਆ ਲੱਗਿਆ ਮੈਨੂੰ ਸਰ ਦੇ ਨਾਲ ਮਿਲ ਕੇ। I hope sir ਤੁਹਾਡਾ ਜਿਹੜਾ ਬਿਜ਼ਨਸ ਹੈ ਹੋਰ ਅੱਗੇ ਜਾਵੇ। ਬਾਕੀ ਜਿੰਨੇ ਲੋਕੀ ਦੇਖ ਰਹੇ ਨੇ ਉਹਨੂੰ ਮੋਟੀਵੇਸ਼ਨ ਤਾਂ ਮਿਲ ਹੀ ਗਿਆ ਹੋਊਗਾ, ਕਾਫੀ ਸਾਰੇ ਸਟੂਡੈਂਟਸ ਨੂੰ, ਕਿਉਂਕਿ ਸਰ ਸਟੂਡੈਂਟਸ ਤਾਂ ਸਭ ਤੋਂ ਜ਼ਿਆਦਾ ਡਰਦੇ ਨੇ। ਉਹਨਾਂ ਦੇ ਮਾਈਂਡ 'ਚ ਦੋ ਹੀ ਚੀਜ਼ਾਂ ਹੁੰਦੀਆਂ, ਪਹਿਲਾਂ ਕਾਲਜ ਕਰਾਂ, ਮਾਸਟਰਸ ਕਰਾਂ, ਜਾਂ ਫਿਰ ਸਕੂਲਿੰਗ ਕੰਪਲੀਟ ਕਰਾਂ ਜਾਂ ਬਿਜ਼ਨਸ ਕਰਾਂ।
ਜੀ,
ਮਤਲਬ ਬੰਦਾ ਕਨਫਿਊਜ਼ ਹੋ ਜਾਂਦਾ ਹੈ। ਅੱਜ ਦੇ ਟਾਈਮ ਬੱਚਿਆਂ ਦੇ ਕੋਲ ਟਾਈਮ ਹੀ ਹੈ ਨਹੀਂ।
ਨਹੀਂ ਹੈਗਾ,
ਸਕੂਲ ਜਾਂਦੇ ਆ ਫਿਰ ਟਿਊਸ਼ਨ, ਕਾਲਜ ਜਾਂਦੇ ਆ ਫਿਰ ਟਿਊਸ਼ਨ, ਤਾਂ ਮੇਨ ਪ੍ਰੋਬਲਮ ਉਹ ਜਾਂਦੀ ਹੈ।
ਬਿਲਕੁਲ ਜੀ ਬਿਲਕੁਲ ਜੀ ਬਿਲਕੁਲ
ਬਟ ਜੇ ਕਿਸੇ ਨੇ ਕਰਨਾ ਹੋਵੇ ਨਾ, ਉਹ ਦੋ ਤਿੰਨ ਘੰਟੇ ਕੱਢ ਕੇ ਵੀ ਕਰ ਸਕਦਾ ਹੈ, ਇਹ ਮੈਂ ਮੰਨਦੀ ਹਾਂ। ਕਰ ਸਕਦੇ ਨਾ ਸਰ?
ਬਿਲਕੁਲ ਕਰ ਸਕਦਾ, ਕਿਉਂ ਨਹੀਂ ਕਰ ਸਕਦਾ,
ਡੈਫੀਨਿਟਲੀ ਕਰ ਸਕਦਾ ਹੈ। ਟਿਊਸ਼ਨ ਜਾ ਕੇ ਵੀ ਤੁਸੀਂ ਦੋ ਤਿੰਨ ਘੰਟੇ ਕਰਕੇ ਕਰ ਸਕਦੇ ਹੋ, ਸਕੂਲ ਜਾ ਕੇ ਵੀ ਕਰ ਸਕਦੇ ਹੋ। ਸਾਰਾ ਦਿਨ ਕਿਸੇ ਦਾ ਵੀ ਸਕੂਲ ਨਹੀਂ ਹੁੰਦਾ, ਸਾਰਾ ਦਿਨ ਕਿਸੇ ਦਾ ਵੀ ਕਾਲਜ ਨਹੀਂ ਹੁੰਦਾ। ਕਾਲਜ ਨਾਰਮਲੀ ਸਰ ਤਿੰਨ ਤੋਂ ਚਾਰ ਘੰਟੇ ਦਾ ਹੋ ਚੁੱਕਿਆ ਅੱਜ ਕੱਲ੍ਹ ਹਰ ਕਿਸੇ ਦਾ।
ਬਿਲਕੁਲ ਜੀ ਬਿਲਕੁਲ, ਹਾਂਜੀ।
ਤਾਂ ਜੇ ਕਰਨਾ ਚਾਹੋ ਤਾਂ ਕਰ ਸਕਦੇ ਹੋ। ਬਿਜ਼ਨਸ ਸ਼ੁਰੂ ਕਰਨਾ ਚਾਹੁੰਦੇ ਹੋ, ਸਰ ਦੇ ਵਾਂਗ ਸੱਚੀ ਬਹੁਤ ਵੱਡੇ ਮੋਟੀਵੇਸ਼ਨ ਹੈ ਤੁਹਾਡੇ ਅੱਗੇ, ਤੁਸੀਂ ਸ਼ੁਰੂ ਕਰ ਸਕਦੇ ਹੋ ਆਪਣਾ ਆਪ ਦਾ ਬਿਜ਼ਨਸ। ਸਰ ਤੁਹਾਡੇ ਸ਼ਾਪ ਦਾ ਐਡਰੈਸ ਕੀ ਹੈ?
ਹਾਂ, ਮਜੀਠਾ ਰੋਡ, ਨੀਅਰ ਗੋਪਾਲ ਮੰਦਿਰ, ਅੰਮ੍ਰਿਤਸਰ,
ਅੰਮ੍ਰਿਤਸਰ। ਸ਼ਾਪ ਦਾ ਕੋਈ ਨਾਂ ਸਰ?
ਦਾ fashion planet.
ਦਾ ਫੈਸ਼ਨ ਪਲੈਨਟ। ਓਕੇ ਸਰ, ਤੁਹਾਡੀ ਸ਼ਾਪ ਦਾ?
ਮੇਰੀ ਸਰ ਦੀਦੀ ਸਿਟੀ ਕਪੂਰਥਲਾ, ਪੰਜਾਬ, ਪ੍ਰਾਣ ਕਲੈਕਸ਼ਨ।
ਪ੍ਰਾਣ ਕਲੈਕਸ਼ਨ।
ਹਾਂਜੀ।
ਓਕੇ, ਤੇ ਜਿਨ੍ਹਾਂ ਨੇ ਵੀ ਅਜਮੇਰਾ ਫੈਸ਼ਨ ਦਾ ਕੋਈ ਕਲੈਕਸ਼ਨ ਲੈਣਾ ਹੋਵੇ ਜਾਂ ਫਿਰ ਪ੍ਰੀਮੀਅਮ ਕੁਆਲਿਟੀ ਦੇ ਕਲੈਕਸ਼ਨਸ ਲੈਣੇ ਹੋਣ, ਤਾਂ ਪਲੀਜ਼ ਤੁਸੀਂ ਸਰ ਦੀ ਸ਼ਾਪ ਤੇ ਵਿਜ਼ਿਟ ਜ਼ਰੂਰ ਕਰ ਲਿਓ, ਜਿਹੜੇ ਵੀ ਸਰ ਦੇ ਨੀਅਰ ਬਾਏ ਹੋਣ। ਕੰਟੈਕਟ ਕਰੋ ਅਜਮੇਰਾ ਫੈਸ਼ਨ ਨੂੰ, ਨੰਬਰ ਦੇ ਰਹੀ ਹਾਂ ਸਕਰੀਨ ਤੇ। ਵਿਜ਼ਿਟ ਕਰਨ ਵਾਸਤੇ ਆਪਣਾ ਐਡਰੈਸ ਹੈ G one Ground Floor, Surana ਇੱਕ ਸੌ ਇੱਕ, Sahara Darwaja, Ring Road, Surat. ਤਾਂ ਪਲੀਜ਼ ਇੱਕ ਵਾਰ ਵਿਜ਼ਿਟ ਜ਼ਰੂਰ ਤੋਂ ਕਰਿਓ। ਚਲੋ ਮਿਲਦੇ ਹਾਂ ਨਵੀਂ ਵੀਡੀਓ ਦੇ ਵਿੱਚ, ਉਦੋਂ ਤੱਕ ਧੰਨਵਾਦ।